ਫਿਲੌਰ ਗੁਰਾਇਆਂ ਨੇੜੇ ਪਿੰਡ ਡੱਲੇਵਾਲ ਦੀ ਧਰਤੀ ਦੇ ਉੱਤੇ 19-20 ਫਰਵਰੀ ਨੂੰ ਕਬੱਡੀ ਖੇਡ ਮੇਲਾ ਹੋ ਰਿਹਾ। ਤੋ ਦਰਸ਼ਕਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਔਰ ਕਬੱਡੀ ਖਿਡਾਰੀਆਂ ਦੀ ਖੇਡ ਦਾ ਆਨੰਦ ਲੁੱਟੋ। ਪੋਲੇ ਪੈਰੀਂ ਖੁੱਲ੍ਹਣ ਨਾ ਗੰਢਾਂ ਕਦੇ ਪੀਚੀਆਂ, ਜੈਲੀ ਕੌਣ ਕੀਹਦੀਆਂ ਕਰਾਉਂਦਾ ਵੇਖ ਘੀਸੀਆਂ, ਜੈਲੀ ਕੌਣ ਕੀਹਦੀਆਂ ਕਰਾਉਂਦਾ ਵੇਖ ਘੀਸੀਆਂ। ਮਾਂ ਖੇਡ ਕਬੱਡੀ ਹੈ ਪਿਆਰੀ, ਖੇਡ ਮੇਲਾ ਡੱਲੇਵਾਲ ਦਾ। ਬੂਟਾ ਸਿੰਘ ਦੇਵੇ ਯਾਰੋ ਜਾਣਕਾਰੀ, ਖੇਡ ਮੇਲਾ ਡੱਲੇਵਾਲ ਦਾ। ਡੱਲੇਵਾਲ ਵਿੱਚ ਝੋਟੇ ਖੌਰੂ ਪੂਰਾ ਪਾਉਣਗੇ, ਇੱਕ ਦੂਸਰੇ ਨਾਲ ਸਿੰਗ ਵੀਰ ਕੇ ਪਸਾਉਣਗੇ। ਸੱਦੇ ਚੋਟੀ ਦੇ ਸਾਰੇ ਖਿਡਾਰੀ, ਖੇਡ ਮੇਲਾ ਡੱਲੇਵਾਲ ਦਾ। ਬੂਟਾ ਸਿੰਘ ਦੇਵੇ ਯਾਰੋ ਜਾਣਕਾਰੀ, ਖੇਡ ਮੇਲਾ ਡੱਲੇਵਾਲ ਦਾ। 19-20 ਫਰਵਰੀ ਦੱਸੇ ਬੂਟਾ ਸਿੰਘ ਬਈ, 20 ਨੂੰ ਆਉਣਗੇ ਕਬੱਡੀ ਦੇ ਕਿੰਗ ਬਈ। ਸੱਚ ਦੌਲਤਪੁਰੀਏ ਨੇ ਉਚਾਰੀ, ਖੇਡ ਮੇਲਾ ਡੱਲੇਵਾਲ ਦਾ। ਖੇਡ ਮੇਲਾ ਡੱਲੇਵਾਲ ਦਾ। ਬੂਟਾ ਸਿੰਘ ਦੇਵੇ ਯਾਰੋ ਜਾਣਕਾਰੀ, ਖੇਡ ਮੇਲਾ ਡੱਲੇਵਾਲ ਦਾ।